ਦੇਸ਼ ਦੇ ਨਾਮੀ ਪ੍ਰਸਿੱਧ ਗਜ਼ਲ ਗਾਇਕ ਪੰਕਜ ਉਦਾਸ ਦੀ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਪੰਕਜ ਉਦਾਸ ਅਤੇ ਉਹਨਾਂ ਦੀ ਬਿਮਾਰੀ ਕਾਰਨ ਕਾਫੀ ਲੰਬੇ ਸਮੇਂ ਤੋਂ ਇਲਾਜ ਚੱਲ ਰਿਹਾ ਸੀ ਅਤੇ ਅੱਜ ਬਹੱਤਰ ਸਾਲ ਦੀ ਉਮਰ ਦੇ ਵਿੱਚ ਪੰਕਜ ਉਦਾਸ ਨੇ ਅੰਤਿਮ ਸਾਹ ਲਏ ਨੇ ਤੇ ਬਹੱਤਰ ਸਾਲ ਦੀ ਉਮਰ ਦੇ ਵਿੱਚ ਅੱਜ ਉਹਨਾਂ ਦਾ ਅਕਾਲ ਚਲਾਣਾ ਹੋ ਗਿਆ। ਤਾਂ ਦੱਸ ਦਈਏ ਦੋ ਹਜ਼ਾਰ ਛੇ 'ਚ ਪੰਕਜ ਉਦਾਸ ਨੂੰ ਪਦਮ ਸ਼੍ਰੀ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ। ਤਾਂ ਦੱਸ ਦਈਏ ਕਿ ਅੱਜ ਉਹਨਾਂ ਦੀ ਮੌਤ ਦੀ ਖਬਰ ਉਹਨਾਂ ਦੀ ਹੀ ਬੇਟੀ ਨਾਯਾਬ ਉਦਾਸ ਵੱਲੋਂ ਇੱਕ ਟਵੀਟ ਰਾਹੀਂ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੰਕਜ ਉਦਾਸ ਦੇ ਜਿਹੜੇ ਚਾਹਣ ਵਾਲੇ ਸਨ ਉਹਨਾਂ ਦੇ ਵਿੱਚ ਸੋਗ ਦੀ ਲਹਿਰ ਵੀ ਦੇਖਣ ਨੂੰ ਮਿਲ ਰਹੀ ਹੈ। ਤਾਂ ਦੱਸ ਦਈਏ ਕਿ ਕਾਫੀ ਜ਼ਿਆਦਾ ਮਸ਼ਹੂਰ ਗਾਇਕ ਸਨ ਪੰਕਜ ਉਦਾਸ ਅਤੇ ਇਹਨਾਂ ਦੇ ਗਾਏ ਹੋਏ ਗੀਤ ਵੀ ਕਾਫੀ ਜ਼ਿਆਦਾ ਫੇਮਸ ਹੋਏ ਸਨ। ਤਾਂ ਉਹਨਾਂ ਦੇ ਵਿੱਚੋਂ ਕੁਝ ਗੀਤ ਚਾਂਦੀ ਜੈਸਾ ਰੰਗ, ਏਕ ਤਰਫ ਉਸਕਾ ਘਰ, ਪੈਮਾਨੇ ਟੂਟ ਗਏ, ਆਹਿਸਤਾ, ਥੋੜੀ ਥੋੜੀ ਪੀਆ ਕਰੋ ਵਰਗੇ ਕਈ ਮਸ਼ਹੂਰ ਗੀਤ ਪੰਕਜ ਉਦਾਸ ਵੱਲੋਂ ਆਪਣੇ ਚਾਹਣ ਵਾਲਿਆਂ ਨੂੰ ਦਿੱਤੇ ਗਏ ਸਨ, ਜਿਸ ਤੋਂ ਬਾਅਦ ਇਹਨਾਂ ਦੇ ਗੀਤਾਂ ਕਾਰਨ ਇਹਨਾਂ ਦੇ ਫੈਨਸ ਵੱਲੋਂ ਇਹਨਾਂ ਨੂੰ ਬਹੁਤ ਪਿਆਰ ਵੀ ਕੀਤਾ ਜਾਂਦਾ ਸੀ। ਪਰ ਅੱਜ ਬਹੱਤਰ ਸਾਲ ਦੀ ਉਮਰ 'ਚ ਕਾਫੀ ਲੰਬੀ ਬਿਮਾਰੀ ਦਾ ਸਾਹਮਣਾ ਕਰਨ ਤੋਂ ਬਾਅਦ, ਕਾਫੀ ਲੰਬੇ ਸਮੇਂ ਤੱਕ ਬਿਮਾਰੀ ਦਾ ਸਾਹਮਣਾ ਕਰਨ ਤੋਂ ਬਾਅਦ ਪੰਕਜ ਉਦਾਸ ਆਪਣੇ ਚਾਹਣ ਵਾਲਿਆਂ ਨੂੰ ਛੱਡ ਕੇ ਅਕਾਲ ਚਲਾਣਾ ਕਰ ਗਏ ਨੇ। ਤਾਂ ਇੱਕ ਵਾਰ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਹਾਂ ਉਹਨਾਂ ਦੀ ਬੇਟੀ ਵੱਲੋਂ, ਨਾਯਾਬ ਉਦਾਸ ਵੱਲੋਂ ਇੱਕ ਟਵੀਟ ਕਰਕੇ, ਜਿਹੜੇ ਟਵੀਟ ਰਾਹੀਂ ਉਹਨਾਂ ਦੇ ਚਾਹਣ ਵਾਲਿਆਂ ਨੂੰ ਉਹਨਾਂ ਦੇ ਅਕਾਲ ਚਲਾਣੇ ਦੀ ਜਾਣਕਾਰੀ ਦਿੱਤੀ ਗਈ ਹੈ।